ਇਹ ਤਸਵੀਰਾਂ ਜੋ ਤੁਸੀਂ ਦੇਖਦੇ ਪਏ ਹੋ, ਇਹ ਤਸਵੀਰਾਂ ਕਿਸੇ ਕਬਾੜ ਦੇ ਦੁਕਾਨ ਦੀਆਂ ਜਾਂ ਵੱਡੇ ਕਬਾੜਖਾਨੇ ਦੀਆਂ ਨਹੀਂ, ਜਿੱਥੋਂ ਕਿ ਕਾਰ ਨੂੰ ਟੋਟੇ-ਟੋਟੇ ਕਰਕੇ ਪੁਰਜਾ-ਪੁਰਜਾ ਕੱਢਿਆ ਜਾ ਰਿਹਾ ਹੈ। ਇਹ ਤਸਵੀਰਾਂ ਜਨਾਬ ਹਾਦਸੇ ਦੀਆਂ ਨੇ। ਹਾਈਵੇ ਤੇ ਹਾਦਸਾ ਹੋਇਆ, ਜਿਸ ਦੇ ਵਿੱਚ ਜੋ ਮੰਦਭਾਗੀ ਖਬਰ ਸਾਹਮਣੇ ਆਈ ਹੈ ਤੇ ਜਿਹੜੇ ਕਾਰਨ ਬਣਦੇ ਪਏ ਆ, ਤੁਹਾਨੂੰ ਹਿਲਾ ਕੇ ਰੱਖ ਦੇਣਗੇ। ਕਾਬਿਲੇ ਗੌਰ ਹੈ ਕਿ ਇੱਕ ਪਾਸੇ ਧੁੰਦ ਦਾ ਕਹਿਰ ਹੈ ਤੇ ਦੂਸਰੇ ਪਾਸੇ ਸੜਕਾਂ ਤੇ ਜੋ ਹਾਦਸੇ ਵਾਪਰਦੇ ਪਏ ਨੇ, ਲੋਕ ਘਰਾਂ ਤੋਂ ਨਿਕਲਣ ਤੋਂ ਡਰਦੇ ਪਏ ਨੇ। ਇਹ ਤਸਵੀਰਾਂ ਪੰਜਾਬ ਦੇ jalandhar ਪਠਾਨਕੋਟ ਬਾਈਪਾਸ ਤੋਂ ਸਾਹਮਣੇ ਆਉਂਦੀਆਂ ਪਈਆਂ ਨੇ, ਜਿੱਥੇ ਭਿਆਨਕ ਸੜਕ ਹਾਦਸੇ ਦੇ ਵਿੱਚ ਤਕਰੀਬਨ 4 ਲੋਕਾਂ ਦੀ ਮੌਤ ਹੋ ਗਈ ਹੈ। ਹਾਦਸਾ ਇੰਨਾ ਭਿਆਨਕ ਸੀ ਕਿ ਮ੍ਰਿਤਕਾਂ ਨੂੰ ਕ੍ਰੇਨ ਦੀ ਮਦਦ ਦੇ ਨਾਲ ਬਾਹਰ ਕੱਢਿਆ ਗਿਆ ਹੈ। ਇੱਕ ਪਾਸੇ ਤੁਸੀਂ ਗੱਡੀ ਦੇਖ ਸਕਦੇ ਹੋ ਕਿ ਕਿਵੇਂ ਗੱਡੀ ਦੇ ਪਰਖੱਚੇ ਉੱਡੇ ਪਏ ਹੈ। ਦੱਸਿਆ ਜਾ ਰਿਹਾ ਹੈ ਕਿ 6 ਲੋਕ ਗੱਡੀ ਦੇ ਵਿੱਚ ਸਵਾਰ ਸਨ। ਦੂਸਰੇ ਪਾਸੇ ਇਹਨਾਂ ਦੇ ਵਿੱਚੋਂ ਚਾਰਾਂ ਦੀ ਮੌਤ ਹੋ ਗਈ ਹੈ, ਜਦਕਿ ਇੱਕ ਬੱਚਾ ਤੇ ਇੱਕ ਔਰਤ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਟਰੱਕ ਤੇ ਕਾਰ ਦੀ ਭਿਆਨਕ ਟੱਕਰ ਹੋ ਜਾਂਦੀ ਹੈ। ਡਿਵਾਈਡਰ ਤੋਂ ਦੂਜੇ ਪਾਸੇ ਜਾਣ ਦੌਰਾਨ ਕਾਰ ਟਰੱਕ ਦੇ ਵਿੱਚ ਜਾਣ ਦੀ ਖਬਰ ਸਾਹਮਣੇ ਆਉਂਦੀ ਪਈ ਹੈ, ਜਿਸ ਤੋਂ ਬਾਅਦ ਮੌਕੇ ਤੇ ਖੜੇ ਲੋਕਾਂ ਦੇ ਵੱਲੋਂ ਪ੍ਰਤੱਖਦਰਸ਼ੀ ਜੋ ਸੀਨ ਬਣਿਆ ਉਹ ਦੱਸਿਆ ਗਿਆ ਹੈ ਤੇ ਅਜਿਹੇ ਦੇ ਵਿੱਚ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚਦੇ ਨੇ ਤੇ ਅਗਲੀ ਕਾਰਵਾਈ ਕੀਤੀ ਜਾਂਦੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਤਕਰੀਬਨ ਅੱਧਾ ਘੰਟਾ ਸਾਨੂੰ ਸਵਾਰੀਆਂ ਕੱਢਣ ਨੂੰ ਹੀ ਲੱਗ ਗਿਆ, ਜਿਸ ਤੋਂ ਬਾਅਦ ਹੁਣ ਟਰੱਕ ਚਾਲਕ ਦਾ ਕੀ ਬਣਦਾ ਏ ਉਹ ਵੀ ਸੁਣ ਕੇ ਤੁਸੀਂ ਦੱਸਣਾ ਕਿ ਇਹਨਾਂ ਲੋਕਾਂ ਦਾ ਕੀ ਹੋਣਾ ਚਾਹੀਦਾ ਏ।
ਟੱਪਿਆ ਕੇ ਬਾਈ।
ਡਿਵਾਈਡਰ ਟੱਪਿਆ ਸਿੱਧਾ ਟਰੱਕ
ਇਹ ਟਰੱਕ ਕਿੱਧਰੋਂ ਆ ਰਿਹਾ ਸੀ ਬਾਈ ਜੀ?
ਹਾਂਜੀ ਬਾਈ, ਹਾਂਜੀ, ਸਿੱਧਾ ਗੱਡੀ ਚ ਆ ਕੇ ਵੱਜਿਆ ਕੇ ਬਾਈ।
ਗੱਡੀ ਦੇ ਵਿੱਚ ਵੱਜਾ। ਕਿੰਨੇ ਕੁ ਬੰਦੇ ਮੌਕੇ ਤੇ ਮਰ ਗਏ?
ਚਾਰ ਬੰਦੇ ਮੌਕੇ ਤੇ ਮਰ ਗਏ, ਦੋ ਬਚ ਗਏ ਬਾਈ।
ਚਾਰ ਬੰਦੇ ਮਰ ਗਏ ਆ, 6 ਜਣੇ ਗੱਡੀ 'ਚ ਸੀ।
ਜੀ ਬਾਈ, ਹਾਂਜੀ। ਡਰਾਈਵਰ ਜਿਹੜਾ ਗੱਡੀ ਚਲਾ ਰਹੇ ਸੀਗੇ ਗੱਡੀ ਤੇ ਉਹ ਬਚ
ਬੱਚੇ ਵੀ ਸੀਗੇ ਛੋਟੇ ਕਹਿ ਰਹੇ।
ਬੱਚੇ ਵੀ ਸੀ,
ਗਏ। ਹਾਂਜੀ, ਬੱਚੇ ਇੱਕ ਇੱਕ ਬੱਚਾ ਸੀ ਬਾਈ।
ਇੱਕ ਬੱਚਾ ਸੀ, ਬਚ ਗਿਆ ਬੱਚਾ।
ਜੀ ਬਾਈ, ਹਾਂਜੀ, ਬੱਚਾ ਮਰ ਗਿਆ ਬਾਈ।
ਬੱਚਾ।
ਬੱਚਾ ਮਰ ਗਿਆ, ਦੋ ਮੈਂਬਰ ਜਿਹੜੇ ਅੱਗੇ ਬੈਠੇ ਸੀ ਉਹ ਬਚ ਗਏ।
ਗੱਡੀਆਂ amritsar ਤੋਂ ਆਉਂਦੀਆਂ, ਟਰੱਕ ਤੇ ਕਾਰ, ਟਰੱਕ ਕਾਰ 'ਚ ਵੱਜਣ, ਕਾਰ ਦੂਜੀ ਸਾਈਡ ਚਲ ਗਈ ਆ, ਖੰਭੇ ਪੋਲਰ 'ਚ ਵੱਜ ਕੇ ਪੰਜ ਸੀਗੇ ਜਵਾਨ ਸਵਾਰੀਆਂ ਸੀ ਤੇ ਇੱਕ ਬੱਚਾ ਛੋਟਾ ਸੀਗਾ ਉਹ ਤੇ ਇੱਕ ਲੇਡੀ ਸੀਗੀ। ਉਹ ਮੌਕੇ ਤੇ ਅਸੀਂ ਉੱਥੇ ਲਾਗੇ ਖੜੇ ਸੀਗੇ, ਉਹ ਮੌਕੇ ਦੇ ਸਾਹਮਣੇ ਐਕਸੀਡੈਂਟ ਤੇ ਦੇਖਿਆ। ਮੌਕੇ ਤੇ ਇਹਨਾਂ ਨੂੰ ਲੇਡੀ ਨੂੰ ਬੱਚਾ ਸੀਗਾ, ਬੱਚੇ ਦੀ ਬਾਂਹ ਦਾ ਫ੍ਰੈਕਚਰ ਆ, ਲੇਡੀ ਦੇ ਸੱਟਾਂ ਆ ਬਜ਼ੁਰਗ, ਉਹ ਅਸੀਂ ਹੋਰ ਫਿਰ ਬਚਾਤੇ ਆ। ਜਿਹੜੇ ਤਿੰਨ ਆ ਉਹ ਮੇਰਾ ਖਿਆਲ ਥੋੜ੍ਹੇ ਜਿਹੇ ਜ਼ਿਆਦਾ ਡੈਡ, ਉਹ ਐਂਬੂਲੈਂਸਾਂ 'ਚ ਕਾਰ ਤੋਂ ਕੱਢ ਕੇ ਵੀ ਭੇਜ ਦਿੱਤੇ ਆ ਹਸਪਤਾਲ।
ਸਰ, ਕਿੰਨੇ ਲੋਕਾਂ ਦੀ ਮੌਤ ਹੋਈ ਆ?
ਅੰਦਾਜ਼ਾ ਤਿੰਨਾਂ ਦੀ ਲੱਗਦੀ ਆ ਤੇ ਦੋ ਬੱਚੇ ਬਚ ਗਏ ਆ। ਬੱਚਾ ਤੇ ਲੇਡੀ ਜਿਹੜੀ ਬਜ਼ੁਰਗ ਆ ਉਹ ਬਚ ਗਏ ਆ। ਉਹ ਮੌਕੇ ਤੇ ਅਸੀਂ ਜਿਹੜੇ ਕੱਢ ਕੇ ਵਿੱਚੋਂ ਬੱਚੇ ਦੀ ਬਾਂਹ ਫ੍ਰੈਕਚਰ ਆ, ਨਿੱਕਾ ਬੱਚਾ ਕੋਈ 4-5 ਸਾਲ ਦਾ।
ਸਰ, ਲੋਕਾਂ ਨੂੰ ਕੱਢਣ ਦੇ ਵਿੱਚ ਕਿੰਨਾ ਟਾਈਮ ਲੱਗਾ ਇੱਥੇ?
ਇੱਥੇ 10-15 ਮਿੰਟ, ਅੱਧਾ ਘੰਟਾ ਲੱਗ ਹੀ ਗਿਆ ਸਾਨੂੰ। ਹੁਣ ਕਟਰ ਨਾਲ ਕੱਟੀ ਆ ਗੱਡੀ, ਕੱਟ ਕੇ ਵਿੱਚੋਂ ਕੱਢੀਆਂ, ਜ਼ਿਆਦਾ ਸੀਗਾ।
ਟਰੱਕ ਚਾਲਕ ਫੜ ਲਿਆ ਮੌਕੇ ਤੋਂ?
ਟਰੱਕ ਚਾਲਕ ਦਾ ਸਾਰਾ ਸਾਨੂੰ ਪਤਾ ਹੀ ਨਹੀਂ, ਸਾਰੇ ਹਲੇ ਤਾਂ ਟਰੱਕ ਚਾਲਕ ਦੇਖਦੇ ਆ। ਹੁਣ ਵਿਹਲੇ ਹੋਏ ਅਸੀਂ ਕੱਟ ਕੇ।